ਸ਼ੰਭੂ ਬਾਰਡਰ ਦੇ ਨਾਲ ਪੈਂਦੇ ਰਾਜਗੜ੍ਹ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਕਹਿ ਸਕਦੇ ਕਿ ਅਗਲਾ ਰਸਤਾ ਅੰਬਾਲਾ ਨੂੰ ਜਾਂਦਾ ਅਤੇ ਇਹ ਰਸਤਾ ਰਾਜਗੜ੍ਹ ਪਿੰਡ ਤੋਂ ਹੁੰਦਾ ਹੋਇਆ ਅੰਬਾਲਾ ਨਾਲ ਟੱਚ ਕਰਦਾ, ਕੱਚਾ ਰਸਤਾ ਹੈਗਾ। ਪਰਲੇ ਪਾਸੇ ਲਗਾਤਾਰ ਕਿਸਾਨ ਡਟੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ ਅਤੇ ਇਸ ਕੱਚੇ ਰਸਤੇ ਥਾਣੀ ਪਿੰਡ ਵਾਸੀਆਂ ਨੂੰ, ਨਾਲ ਦੇ ਪਿੰਡਾਂ ਵਾਲਿਆਂ ਨੂੰ ਆਉਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਮੌਨਸੂਨ ਦਾ ਮੌਸਮ ਸ਼ੁਰੂ ਹੋ ਚੁੱਕਿਆ, ਬਰਸਾਤੀ ਮੌਸਮ ਸ਼ੁਰੂ ਹੋ ਚੁੱਕਿਆ। ਕੁਝ ਲੋਕ ਮੌਜੂਦ ਨੇ ਜੋ ਇੱਥੋਂ ਲਗਾਤਾਰ ਡਾਢੀ ਮੁਸ਼ੱਕਤ ਕਰਦੇ ਹੋਏ ਆ ਰਹੇ ਨੇ। ਬਾਈ ਹੋਰਾਂ ਨਾਲ ਗੱਲ ਹੀ ਕਰ ਲੈਂਦੇ ਹਾਂ। ਬਾਈ, ਕੀ ਨਾਮ ਹੈ ਜੀ?
ਸਲੀਮ ਹੈ ਵੀਰੇ ਜੀ।
ਕਿੱਥੋਂ ਆ ਰਹੇ ਹੋ ਬਾਈ ਤੁਸੀਂ?
ਵੀਰੇ ਉੱਥੋਂ ਆ ਰਹੇ ਹਾਂ, ਉਹ ਪਿੰਡ ਤੋਂ ਵੀਰੇ। ਬਸ ਇੱਥੇ ਤੱਕ ਵਾਲੀ ਦਿੱਕਤ ਹੋਈ ਹੈ ਵੀਰੇ, ਦਮ ਟੁੱਟ ਗਿਆ ਵੀਰੇ।
ਦਮ ਟੁੱਟ ਗਿਆ?
ਹਾਂਜੀ।
ਤੇ ਮੋਟਰਸਾਈਕਲ ਦਾ ਵੀ ਬੁਰਾ ਹਾਲ ਹੋ ਗਿਆ, ਜਿਵੇਂ ਬਹਿ ਕੇ ਜਾਵਾਂ।
ਹਾਂ, ਬੁਰਾ ਹਾਲ ਹੈ ਵੀਰੇ, ਬੱਚਾ ਨਾਲ ਹੈ ਵੀਰੇ, ਬਸ ਪਤਾ ਨਹੀਂ ਕਿੱਦਾਂ ਲੈ ਰਹੇ ਵੀਰੇ, ਜ਼ੋਰ ਲਾ ਕੇ।
ਜ਼ੋਰ ਲਾ ਕੇ।
ਹਾਂਜੀ।
ਤੇ ਕਿੱਥੇ ਜਾਣਾ ਕਿੱਥੇ ਹੁਣ ਤੁਸੀਂ?
ਰਾਜਪੁਰੇ ਜਾਣਾ ਵੀਰੇ। ਹਾਂਜੀ।
ਰਾਜਪੁਰੇ ਜਾਣਾ ਤੇ ਇੰਨੀ ਉੱਤੋਂ ਦੀ ਵਲ ਕੇ ਆਉਣਾ ਪੈ ਰਿਹਾ ਹੈਗਾ।
ਹਾਂਜੀ।
ਅੱਗੇ ਵੀ ਆਈ ਆ ਰਸਤਾ, ਹੁਣ ਕੀ ਕਹੋਗੇ?
ਹਾਂਜੀ।
ਅੱਗੇ ਕੀ ਕਰੋਗੇ ਫਿਰ?
ਬਸ ਸਰ ਜੀ, ਹੁਣ ਜਾ ਰਹੇ ਹਾਂ ਪੈਦਲ ਪੈਦਲ, ਮਾਰਾ ਦਮ ਟੁੱਟੀ ਜਾਏਗਾ, ਲਈ ਜਾਵਾਂਗੇ ਹੌਲੀ ਹੌਲੀ ਵੀਰੇ।
ਤੁਹਾਡਾ ਕੀ ਨਾਮ ਬਾਈ?
ਹਾਂਜੀ।
ਮੇਰਾ ਰੋਹਿਤ ਨਾਮ ਹੈ ਜੀ।
ਤੁਸੀਂ ਨਾਲ ਆ ਰਹੇ ਹੋ, ਬੜਾ ਭਾਈ ਕਹਿ ਰਹੇ, ਕਹਿੰਦੇ ਕਿ ਦਮ
ਵੀਰੇ ਪਛਾੜੇ ਵੀਰੇ ਬਹੁਤ ਲੱਗੇ ਨੇ ਵੀਰੇ, ਹੱਥ ਵੀ ਵੀਰੇ ਟੁੱਟਣ ਲੱਗ ਗਏ ਵੀਰੇ।
ਹੱਥ ਟੁੱਟਣ ਲੱਗ ਗਏ।
ਹਾਂ ਵੀਰੇ, ਪਛਾੜੇ ਵੀਰੇ ਉੱਥੇ ਵੀਰੇ ਬਹੁਤ ਲੱਗੇ ਨੇ ਯਾਰ, ਬਹੁਤ ਵੀਰੇ ਬੁਰਾ ਹਾਲ ਹੈ ਵੀਰੇ। ਮੇਰੇ ਭਾਈ ਦਾ ਵੀਰੇ ਦੇਖਿਓ ਹੱਥ।
ਘੱਗਰ ਦਾ ਕੀ ਹਾਲ ਆ?
ਘੱਗਰ ਦੇ ਵੀਰੇ ਬਹੁਤ ਹਾਲ ਹੈ ਵੀਰੇ।
ਅੱਗੇ ਤਾਂ ਵੀਰੇ ਬਸ ਆ ਗਏ, ਬਸ ਨਿਕਲਿਆ ਉੱਥੋਂ ਦਾ।
ਠੀਕ ਹੈ।
ਹਾਂ ਵੀਰੇ।
ਤਾਂ ਤਸਵੀਰ ਤੁਹਾਨੂੰ ਇੱਕ ਹੋਰ ਵੀ ਦਿਖਾ ਦਿੰਦੇ ਆ। ਵੀਰ ਦਾ ਹੱਥ ਵੀ ਪਹਿਲਾਂ ਤੋਂ ਹੀ ਵੀਰ ਦਾ ਹੱਥ ਖਰਾਬ ਆ, ਜਿਸ ਕਾਰਨ ਮੋਟਰਸਾਈਕਲ ਚਲਾਉਣ 'ਚ ਵੀ ਦਿੱਕਤ ਆ ਰਹੀ ਆ। ਹਾਲਾਂਕਿ ਜਦੋਂ ਬਾਰਿਸ਼ ਪਈ ਤਾਂ ਇਹ ਰਸਤਾ ਸਾਰਾ ਹੀ ਖਰਾਬ ਹੋ ਗਿਆ ਤੇ ਆਸ-ਪਾਸ ਦੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਔਰਤਾਂ ਵੀ ਇੱਥੇ ਮੌਜੂਦ ਸੀਗੀਆਂ ਜੋ ਦਵਾਈ ਲੈਣ ਦੇ ਲਈ ਅੰਬਾਲਾ ਤੋਂ ਆ ਰਹੀਆਂ ਸੀਗੀਆਂ ਅਤੇ ਕਿਤੇ ਨਾ ਕਿਤੇ ਇੱਥੇ ਹੀ ਫਸ ਗਈਆਂ। ਅਤੇ ਇਹ ਆਸ-ਪਾਸ ਦਾ ਇਲਾਕਾ ਜਿਹੜਾ ਸਾਰਾ ਘੱਗਰ ਦਾ, ਪਰਲੇ ਪਾਸੇ Haryana ਤੇ ਇੱਧਰ ਜਿਹੜਾ ਕਿ Punjab ਦਾ ਬਾਰਡਰ ਆ ਜਾਂਦਾ। ਇਹ ਤਸਵੀਰ ਤੁਸੀਂ ਵੇਖ ਪਾ ਰਹੇ ਹੋ ਕਿ ਕਿਸ ਤਰੀਕੇ ਨਾਲ ਕੱਚੇ ਰਸਤੇ ਥਾਣੀ ਲੋਕਾਂ ਨੂੰ ਜਾਣਾ ਇੱਥੋਂ ਪੈ ਰਿਹਾ ਹੈਗਾ। ਤਾਂ ਤਸਵੀਰ ਇਹ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀ ਇਹ ਮੂੰਹ ਬੋਲਦੀ ਤਸਵੀਰ ਹੈ ਕਿ ਲੋਕ ਕਿੰਨੇ ਪਰੇਸ਼ਾਨ ਨੇ ਅਤੇ ਗੁਹਾਰ ਇਹੀ ਲਗਾ ਰਹੇ ਨੇ ਕਿ ਕੁਛ ਜਿਹੜਾ ਕਿ ਰਸਤਾ ਸਾਨੂੰ ਦੇ ਦਿੱਤਾ ਜਾਵੇ। ਤਾਂ ਤਸਵੀਰ ਦੇ ਵਿੱਚ ਵੇਖ ਪਾ ਰਹੇ ਹੋ ਕਿ ਕਿਸ ਤਰੀਕੇ ਨਾਲ ਕੱਚੇ ਰਸਤੇ ਵਾਲੋਂ ਪਾਸੋਂ ਨੌਜਵਾਨ ਮੁਸ਼ੱਕਤ ਕਰਕੇ ਇਸ ਪਾਸੋਂ ਮੋਟਰਸਾਈਕਲ ਲੈ ਕੇ ਆ ਰਹੇ ਨੇ, ਕਿਉਂਕਿ ਅਕਸਰ ਜਦ ਬਾਰਿਸ਼ਾਂ ਦਾ ਮੌਸਮ ਹੁੰਦਾ ਤਾਂ ਇਹ ਰਸਤਾ ਬਿਲਕੁਲ ਹੀ ਖਰਾਬ ਹੋ ਜਾਂਦਾ ਅਤੇ ਆਮ ਦਿਨਾਂ ਦੇ ਵਿੱਚ ਵੀ ਵੈਸੇ ਤਾਂ ਬਹੁਤਾ ਕੋਈ ਵਧੀਆ ਰਸਤਾ ਨਹੀਂ ਹੁੰਦਾ, ਪਰ ਜਦ ਬਾਰਿਸ਼ ਆ ਜਾਂਦੀ ਆ ਉਸ ਵਕਤ ਇਹ ਰਸਤਾ ਬਿਲਕੁਲ ਹੀ ਖਰਾਬ ਹੋ ਜਾਂਦਾ ਅਤੇ ਨਾਲ ਦੇ ਪਿੰਡਾਂ ਦਾ ਸੰਪਰਕ ਕਿਤੇ ਨਾ ਕਿਤੇ ਅੰਬਾਲਾ ਨਾਲ ਟੁੱਟ ਜਾਂਦਾ, ਕਿਉਂਕਿ ਪਰਲੇ ਪਾਸੇ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਅਤੇ ਰਸਤਾ ਜਿਸ ਤਰੀਕੇ ਨਾਲ ਪਿੰਡ ਵਾਲੇ ਕਹਿ ਰਹੇ ਨੇ ਕਿ ਇੱਕ ਰਸਤਾ ਦੇ ਦਿੱਤਾ ਜਾਵੇ ਤੇ ਅਗਰ ਨਹੀਂ ਰਸਤਾ ਮਿਲਦਾ ਤਾਂ ਇਸ ਕੱਚੇ ਰਸਤੇ ਥਾਣੀ ਉਹਨਾਂ ਨੂੰ ਜਾਣਾ ਪੈਂਦਾ।